ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਜਦੋਂ ਹੀ ਮੈਂ ਉੱਠਿਆ ਤਾਂ ਟਾਈਮ ਵੱਜ ਗਏ ਸੀ 7:30। ਤੇ ਜਦੋਂ ਮੈਂ ਉੱਠਿਆ ਤੇ ਕੈਮਰਾ ਕੀਤਾ ਔਨ, ਤੇ ਉਦੋਂ ਬਾਅਦ ਮੈਂ ਦੇਖਿਆ ਕਿ ਪਿੱਛੇ ਮੈਨੂੰ ਲੱਗਿਆ ਵੀ ਟਾਕੀ ਖੁੱਲੀ ਪਈ ਹੈ। ਤਾਂ ਟਾਕੀ ਖੁੱਲਣ ਤੋਂ ਬਾਅਦ ਜਦੋਂ ਮੈਂ ਦੇਖਿਆ,
ਓਏ ਆਹ ਕਿੱਥੇ ਵੜਿਆ ਬੈਠਾ ਓਏ? ਓਏ ਆਹ ਕਿੱਥੇ ਵੜਿਆ ਬੈਠਾ?
ਓਏ ਓਏ ਯਾਰ ਪੈ
ਪਰ ਆਪਾਂ ਪਿੰਡ ਵਾਲਿਆਂ ਨੂੰ ਸਹੀ ਗੱਲ ਆ, ਕਿਹੜਾ ਦੇਹਰਾਦੂਨ ਇਹਨਾਂ ਨੂੰ ਤਾਂ ਨਾ।
ਬੈਠ ਜਾਂਦੇ ਨਾ।
ਨਾ ਇਹ ਤਾਂ ਦੱਸ ਦੇ, ਇੱਥੇ ਤੜਕੇ ਵੜ ਕੇ ਕੀ ਕਰਦਾ
ਉਹੀ ਵੜ ਗਿਆ ਯਾਰ, ਉਹੀ ਵੜ ਗਿਆ।
ਹੈ? ਨਾ ਉੱਥੇ ਤੈਨੂੰ ਐਡਾ ਸੋਹਣਾ ਬੈੱਡ ਲੱਗਿਆ, ਉੱਥੇ ਜੀ ਜੀ ਨਹੀਂ ਲੱਗਿਆ ਤੇਰਾ, ਇਹ 'ਚ ਵੜ ਕੇ ਬਹਿ ਗਿਆ। ਇਹ 'ਚ ਕਾਹਤੋਂ ਵੜ ਕੇ ਬਹਿ ਗਿਆ?
ਫਸ ਗਿਆ ਭੈਣ ਦਾ ਯਾਰ।
ਨਾ ਹੈ ਉਹ ਇਹ 'ਚ ਕਾਹਤੋਂ ਵੜ ਕੇ ਬਹਿ ਗਿਆ? ਨਜ਼ਾਰਾ ਆਉਂਦਾ ਸੀ ਇਹ 'ਚ ਵੜ ਕੇ।
ਨਹਿਰਾ ਆਉਂਦਾ
ਹੁਣ ਇੱਕ ਵਾਰੀ ਇਹ 'ਚ ਤਾਂ ਵਾਲੇ 'ਚ ਵੜ ਜਾਊ।
ਇਹ ਨਹੀਂ ਵਧੀਆ।
ਹੈਂ?
ਆਓ ਯਾਰ ਮਿੱਟੀ ਵਾਲਾ।
ਹਾਂ ਲੈ ਜਾਂਦੇ ਆਪਾਂ ਨਾਲ, ਲੈ ਕੇ ਚੱਲੀਏ ਇਹਨੂੰ।
ਹੈਂ?
ਹੈਂ?
ਇਹ ਨਹੀਂ ਤੁਹਾਡੇ
ਨਾ ਹੈ ਨਹੀਂ ਸਾਡੇ ਤਾਂ, ਤਾਂ ਹੀ ਤਾਂ ਕਹਿਣ ਲੈ ਚੱਲਦੇ ਹਾਂ। ਤੁਹਾਡੇ
ਕੀ ਕਰੋ?
ਤਾਂ ਸਾਰੀਆਂ ਅਲਮਾਰੀਆਂ 'ਚ ਟੰਗੇ ਆ।
ਹਾਂ, ਸਾਰੀਆਂ ਚੰਗੇ ਨੇ।
ਚਲੋ ਜੀ, ਚੱਲੀਏ ਬਾਹਰੇ, ਚੱਲੀਏ ਬਾਹਰੇ।
ਚੱਲ ਬਸ ਬਹੁਤ ਹੈ ਨਾ ਤਾਂ। ਆਇਆ ਬਾਹਰ ਆਇਆ।
ਦੇਖੋ ਜੀ, ਸਾਹਮਣੇ ਵਾਲਾ ਵਿਊ ਚੈੱਕ ਕਰੋ ਤੁਸੀਂ। ਇਹ ਆਪਣੇ ਰੂਮ ਦੇ ਬਾਹਰ ਵਿਊ ਸੀਗਾ ਦੇਹਰਾਦੂਨ, ਤੇ ਆਪਾਂ ਰੁਕੇ ਸੀਗੇ ਹੋਟਲ ਅੰਬੈਸੀ ਦੇ ਵਿੱਚ। ਤੇ ਯਾਰ ਕੰਮ ਬਹੁਤ ਘੈਂਟ ਸੀ ਇਹਨਾਂ ਦਾ। ਰੂਮ ਤੁਸੀਂ ਰਾਤ ਵਾਲੀ ਵੀਡੀਓ 'ਚ ਦੇਖ ਲਏ ਹਨਾ, ਕਿੱਡੇ ਸੋਹਣੇ ਰੂਮ ਸੀ। ਤੇ ਰਹਿਣਾ ਸਹਿਣਾ, ਖਾਣਾ ਪੀਣਾ ਸਾਰਾ ਕੁਝ ਓਕੇ ਸੀ, ਜਮਾਂ ਘੈਂਟ ਕੰਮ ਸੀਗਾ। ਤੇ ਉਹ ਤੋਂ ਬਾਅਦ ਤੁਸੀਂ ਵਿਊ ਚੈੱਕ ਕਰੋ ਚਾਰੇ ਪਾਸੇ, ਪਹਿਲਾਂ ਤਾਂ ਗਰੀਨਰੀ ਨਾਲ ਜਿੰਮ ਸੀਗੀ, ਤੇ ਤੁਸੀਂ ਫੁੱਲ ਬਹੁਤ ਸੋਹਣੇ ਲੱਗੇ ਹੋਏ ਨੇ ਇੱਥੇ, ਤੇ ਪਹਾੜੀ ਏਰੀਆ। ਅੱਜ ਦੇ ਦਿਨ 'ਚ ਅਸੀਂ ਕੀ ਕੀ ਘੁੰਮਦੇ ਹਾਂ, ਉਹ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਇਹ ਤੋਂ ਬਾਅਦ ਆਪਾਂ ਜਿਹੜਾ ਆਪਣੇ ਫੋਨ ਦੇ ਵਿੱਚ ਜ਼ਿਆਦਾ ਡਾਟਾ ਸੀ, ਉਹ ਆਪਾਂ ਕਰ ਲਿਆ ਲੈਪਟਾਪ ਦੇ ਵਿੱਚ ਕਾਪੀ। ਤੇ ਇਹ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ ਤਿਆਰ ਹੋ ਕੇ। ਲਓ ਜੀ, ਤਿਆਰ ਤੁਰ ਹੋ ਕੇ ਤੇ ਤੁਹਾਡੇ ਸਾਹਮਣੇ ਆ ਗਏ ਆਪਾਂ। ਦੁਬਾਰੇ ਫੇਰ ਚੱਕ ਲਿਆ ਕੈਮਰਾ, ਤੇ ਕੈਮਰਾ ਚੱਕਣ ਤੋਂ ਬਾਅਦ ਆਪਾਂ ਕੈਰੀ ਬੈਗ ਪਾ ਕੇ ਜਿਹੜਾ ਆਪਣੇ ਨਾਲ ਸਾਈਡ ਬੈਗ ਪਾਇਆ ਹੋਇਆ, ਤੇ ਉਹ ਤੋਂ ਬਾਅਦ ਚੱਲਦੇ ਹਾਂ ਆਪਾਂ ਬੈਗ ਚੱਕ ਕੇ ਥੱਲੇ। ਤੇ ਥੱਲੇ ਜਾਣ ਤੋਂ ਬਾਅਦ, ਇਹ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਵੀ ਆਪਾਂ ਕਿੱਥੇ ਕਿੱਥੇ ਜਾਣਾ। ਤੇ ਰੋਟੀ ਭੁੱਖ ਬਹੁਤ ਲੱਗ ਰਹੀ ਸੀ ਯਾਰ, ਇਹ ਤੋਂ ਬਾਅਦ ਆਪਾਂ ਰੋਟੀ ਰੂਟੀ ਵੀ ਖਾਵਾਂਗੇ, ਕਿੱਥੇ ਖਾਵਾਂਗੇ ਉਹ ਤੁਹਾਨੂੰ ਸਾਰਾ ਕੁਝ ਮੈਂ ਦੱਸੂੰਗਾ।
ਚੱਲੀਏ ਮੁੰਡਿਓ।
ਲਓ ਜੀ, ਆਪਣੇ ਨਾਲ ਦੇ ਮੁੰਡੇ ਵੀ ਤਿਆਰ ਹੋ ਚੁੱਕੇ ਸੀ ਆਲਰੇਡੀ। ਤੇ ਇਹ ਤੋਂ ਬਾਅਦ ਆਪਾਂ ਆਪਣੇ ਬੈਗ ਚੱਕ ਕੇ, ਇਹ ਇਹਨਾਂ ਦੇ ਬੰਦੇ ਆਏ ਸੀ ਬੈਗ ਚੱਕਣ ਤੇ ਬੈਗ ਰੱਖਣ ਵੀ ਰਾਤ ਇਹੀ ਆਏ ਸੀ। ਤੇ ਉਦੋਂ ਬਾਅਦ ਚੱਲਦੇ ਆਪਾਂ ਥੱਲੇ। ਤੇ ਉਦੋਂ ਬਾਅਦ ਆਪਾਂ ਨੂੰ ਆ ਜਿਹੜਾ ਮੁੰਡਾ ਆਪਣੇ ਬੈਗ ਚੱਕਣ ਆਇਆ ਸੀ, ਤਾਂ ਇਹ ਆਪਾਂ ਨੂੰ ਪੁੱਛਦਾ, ਕਹਿੰਦਾ ਤੁਸੀਂ ਪੰਜਾਬ ਤੋਂ ਕਿੱਥੋਂ?
ਰੱਖ ਦੇ ਸਮਾਨ ਪਹਿਲਾਂ।
ਅਸੀਂ ਦੱਸਿਆ ਵੀ ਐਂ ਕਰਕੇ ਸਿੱਧੂ ਮੂਸੇਵਾਲੇ ਦੇ ਨਾਲ ਦੇ ਪਿੰਡ ਤੋਂ ਆ। ਤਾਂ ਇਹ ਬਾਈ ਵੀ ਸਿੱਧੂ ਮੂਸੇਵਾਲੇ ਦਾ ਫੈਨ ਸੀ। ਫਿਰ ਇਹਨੇ ਸਾਡੇ ਨਾਲ ਫੋਟੋ ਵੀ ਇੱਕ ਕਰਵਾਈ ਸੀ। ਤੇ ਉਦੋਂ ਬਾਅਦ ਆਪਾਂ ਬੈਗ ਥੱਲੇ ਲਿਫਟ ਦੇ ਵਿੱਚ ਧਰ ਕੇ ਤੇ ਚੱਲਦੇ ਹਾਂ ਆਪਾਂ ਸਿੱਧਾ ਗੱਡੀ ਕੋਲੇ। ਤੇ ਗੱਡੀ ਕੋਲੇ ਜਾਣ ਤੋਂ ਬਾਅਦ, ਉਦੋਂ ਬਾਅਦ ਮੈਂ ਤੁਹਾਨੂੰ ਦੱਸੂੰਗਾ ਵੀ ਅੱਜ ਦਾ ਕੀ ਪਲਾਨ ਹੈ, ਕੀ ਅਸੀਂ ਦੇਖਣਾ ਤੇ ਕਿੱਥੇ ਰੁਕਾਂਗੇ, ਸਾਰਾ ਕੰਮ ਸਾਰੀਆਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤੁਸੀਂ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਤੋਂ ਬਾਅਦ ਇਹ ਤੋਂ ਬਾਅਦ ਬੈਠ ਗਏ ਆਪਾਂ ਲਿਫਟ ਦੇ ਵਿੱਚ। ਤੇ ਲਿਫਟ ਦੇ ਵਿੱਚ ਜਾਣ ਤੋਂ ਬਾਅਦ ਲੱਗ ਗਏ ਸੀ ਆਪਾਂ ਨੂੰ ਘੱਟੋ ਘੱਟ 30-40 ਸਕਿੰਟ ਲੱਗ ਜਾਂਦੇ ਨੇ, ਤੇ ਕਿਉਂਕਿ ਆਪਾਂ ਸੀਗੇ ਚੌਥੀ ਫਲੋਰ ਤੇ ਸੀ ਮੈਨੂੰ ਲੱਗਦਾ, ਹਾਂ ਚੌਥੀ ਫਲੋਰ ਤੇ ਸੀ।
ਤੇ ਚੌਥੀ ਫਲੋਰ ਤੋਂ ਬਾਅਦ ਆਪਾਂ ਜਾਵਾਂਗੇ ਥੱਲੇ ਤੇ ਉਦੋਂ ਬਾਅਦ ਤੁਹਾਨੂੰ ਮੈਂ ਹੋਟਲ ਦਾ ਰਿਸੈਪਸ਼ਨ ਵੀ ਦਿਖਾਊਂਗਾ, ਸਾਰਾ ਕੁਝ ਦਿਖਾਊਂਗਾ। ਤੇ ਇਹਦੇ ਹੋਟਲ ਦਾ ਨਾਮ ਹੈਗਾ ਸੀਗਾ ਜੀ ਹੋਟਲ ਅੰਬੈਸੀ। ਤੇ ਇਹਨਾਂ ਨੇ ਆਪਣੇ ਤੋਂ ਦੋ ਰੂਮਾਂ ਦਾ ਖਰਚਾ ਲਿਆ ਸੀਗਾ 2500 ਰੁਪਈਆ। ਤੇ 2500 ਰੁਪਏ ਦੇ ਵਿੱਚ ਦੋ ਪੂਰੇ ਘੈਂਟ ਲਗਜ਼ਰੀ ਰੂਮ ਸੀ ਹਨਾ, ਉਹ ਤੁਸੀਂ ਸਾਹਮਣੇ ਦੇਖੇ ਸੀਗੇ ਵੀਡੀਓ ਦੇ ਵਿੱਚ। ਤੇ ਉਦੋਂ ਬਾਅਦ ਬਾਈ ਆਪਾਂ ਆ ਗਏ ਥੱਲੇ, ਤੇ ਥੱਲੇ ਆਉਣ ਤੋਂ ਬਾਅਦ ਸਾਰਾ ਸਮਾਨ ਆਪਾਂ ਧਰ ਲਿਆ ਗੱਡੀ 'ਚ। ਤੇ ਗੱਡੀ 'ਚ ਕਿਉਂਕਿ ਤੁਹਾਨੂੰ ਪਤਾ ਖਲਾਰਾ ਪੈ ਜਾਂਦਾ ਯਾਰ, ਪੰਜ ਜਾਣੇ ਆ, ਪੰਜਾਂ ਦਾ ਸਮਾਨ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਅਸੀਂ ਦਿਨ ਲਾਉਣੇ ਨੇ ਇੱਥੇ 8-10 ਦਿਨ ਲਾਉਣੇ ਨੇ।
ਝੋਲਾ।
ਤੇ 10 ਦਿਨ ਲਾਉਣ ਤੋਂ ਬਾਅਦ ਫੇਰ ਚੱਲਾਂਗੇ ਆਪਾਂ ਪਿੰਡ, ਕਿਉਂਕਿ ਆਪਾਂ ਹੁਣ ਠੰਡ 'ਚ ਆਏ ਹੋਏ ਆ। ਪਿੰਡ 'ਚ ਤਾਂ ਤੁਹਾਨੂੰ ਪਤਾ ਹੀ ਆ ਵੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਪੰਜਾਬ ਦੇ ਵਿੱਚ। ਤੇ ਉਦੋਂ ਬਾਅਦ ਆਪਾਂ ਗੱਡੀ ਤੇ ਜਾ ਰਹੇ ਹਾਂ ਅੱਗੇ, ਤੇ ਅੱਗੇ ਜਾਣ ਤੋਂ ਬਾਅਦ ਤੇ ਅੱਗੇ ਆਪਾਂ ਰੁਕਾਂਗੇ, ਕਿਉਂਕਿ ਹੁਣ ਆਪਾਂ ਨੂੰ ਰੋਟੀ ਖਾਣੀ ਹੈ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ। ਗੇੜੇ ਗੂੜੇ ਦੇਣ ਤੋਂ ਬਾਅਦ ਤੇ ਅੱਜ ਆਪਾਂ ਇੱਥੇ ਰੁਕੇ ਹਾਂ ਤੇ ਇੱਥੇ ਆਪਾਂ ਖਾਣੀ ਹੈ ਰੋਟੀ। ਤੇ ਰੋਟੀ ਮੈਂ ਤੁਹਾਨੂੰ ਪ੍ਰੈਫਰ ਕਰਾਂ ਤਾਂ ਤੁਸੀਂ ਦੇਸੀ ਢਾਬੇ ਤੋਂ ਜਾਂ ਕਿਸੇ ਰੇਹੜੀ ਵਾਲੇ ਤੋਂ ਰੋਟੀ ਜ਼ਰੂਰ ਖਾਇਓ। ਇੱਕ ਤਾਂ ਇਹਨਾਂ ਨੂੰ ਟੂਰਿਸਟਾਂ ਤੋਂ ਆਮਦਨ ਹੁੰਦੀ ਹੈ ਤੇ ਇੱਕ ਆਪਣਾ ਬਜਟ ਵੀ ਜਮਾਂ ਸਹੀ ਰਹਿੰਦਾ, ਕਿਉਂਕਿ ਹੋਟਲਾਂ ਵਾਲੇ ਉਹ ਖਰਚਾ ਥੋੜ੍ਹਾ ਜਿਹਾ ਜ਼ਿਆਦਾ ਕਰ ਲੈਂਦੇ ਨੇ। ਤੇ ਬਾਕੀ ਅੱਜ ਆਪਾਂ ਘੁੰਮਾਂਗੇ zoo, ਤੇ ਉਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ 'ਚ ਪਾ ਦੇਣਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।